ਗੈਬੀ ਸ਼ਕਤੀਆਂ ਦਾ ਦਾਅਵਾ ਕਰਨ ਵਾਲੇ ਕੁਝ ਲੋਕਾਂ ਨੇ ਕਦੀ ਆਹ ਸੱਚ ਨਹੀਂ ਦੱਸਿਆ। ਤੁਸੀਂ ਸਭ ਜਾਣਦੇ ਹੋ ਕਿ ਕੁਝ ਅਖਬਾਰਾਂ, ਕੁਝ ਟੀਵੀ ਚੈਨਲਾਂ ਦੇ ਉੱਪਰ ਹਰ ਰੋਜ਼ ਕੁਝ ਕੁ ਲੋਕ ਦਾਅਵਾ ਕਰਦੇ ਨੇ ਕਿ ਉਹਨਾਂ ਦੇ ਕੋਲ ਗੈਬੀ ਸ਼ਕਤੀਆਂ ਨੇ, ਉਹਨਾਂ ਕੋਲ ਗੈਬੀ ਤਾਕਤਾਂ ਨੇ, ਉਹ ਆਹ ਦੱਸ ਸਕਦੇ, ਉਹ ਕਰ ਸਕਦੇ, ਕੀਤਾ ਕਰਾਇਆ ਖਾਸ ਕਰਕੇ ਵਸ਼ੀਕਰਨ ਬਾਰੇ ਦੱਸਦੇ ਨੇ, ਸ਼ੌ ਸੌਂਕਣ ਦੀ ਲੜਾਈਆਂ ਦੇ ਬਾਰੇ ਦੱਸਦੇ ਨੇ, ਮਨ ਚਾਹਿਆ ਵਿਆਹ ਕਰਨ ਬਾਰੇ ਦੱਸਦੇ ਨੇ ਅਤੇ ਹੋਰ ਕਹਿਣਗੇ ਕਿ ਸਾਡਾ ਕੀਤਾ ਕੋਈ ਤੋੜ ਨਹੀਂ ਸਕਦਾ। ਤੁਸੀਂ ਅਕਸਰ ਇਹੋ ਜਿਹੇ ਸ਼ਬਦ ਕੁਝ ਲੋਕਾਂ ਦੇ ਪੰਫਲੇਟ 'ਤੇ ਜਾਂ ਕੁਝ ਲੋਕਾਂ ਦੀ ਟੀਵੀ 'ਤੇ ਡਿਬੇਟ ਜ਼ਰੂਰ ਵੇਖਿਆ ਹੋਊਗਾ। ਨਾਲ ਦੀ ਨਾਲ ਤੁਸੀਂ ਇਹ ਵੀ ਵੇਖਿਆ ਹੋਊਗਾ ਕਿ ਕਈ ਲੋਕ ਰਾਸ਼ੀ ਫਲ ਬਾਰੇ ਵੀ ਦੱਸਣਗੇ ਕਿ ਤੁਹਾਡੀ ਰਾਸ਼ੀ ਦੇ ਵਿੱਚ ਆਹ ਲਿਖਿਆ, ਤੁਹਾਡੀ ਰਾਸ਼ੀ 'ਚ ਆਹ ਹੋ ਜਾਊ, ਤੇ ਬਹੁਤ ਸਾਰੇ ਭੋਲੇ ਭਾਲੇ ਲੋਕ ਇਹਨਾਂ ਦੇ ਸ਼ਿਕਾਰ ਹੋ ਜਾਂਦੇ ਨੇ ਤੇ ਇਹਨਾਂ ਦਾ ਸ਼ੋਸ਼ਣ ਦਾ ਹਿੱਸਾ ਬਣਦੇ ਨੇ। ਇਹ ਇੱਕ ਵੱਡਾ ਕਾਰੋਬਾਰ ਕਰਦੇ ਨੇ। ਪਰ ਜਦੋਂ ਤੁਹਾਡੇ ਵਰਗੇ ਸੂਝਵਾਨ ਸੱਜਣ ਵੀਰ ਸਵਾਲ ਕਰਦੇ ਨੇ ਸੜਕਾਂ ਦੇ ਉੱਪਰ ਆ ਕੇ ਕਿ ਭਾਈ ਸੜਕਾਂ 'ਤੇ ਹਰ ਰੋਜ਼ ਕਿੰਨੇ ਐਕਸੀਡੈਂਟ ਹੁੰਦੇ ਨੇ, ਜਿਵੇਂ ਮੰਨ ਲਓ ਆਪਾਂ ਇਸ ਹਾਈਵੇ 'ਤੇ ਵੇਖ ਰਹੇ ਹਾਂ, ਗੱਡੀਆਂ ਆ ਰਹੀਆਂ ਨੇ, ਜਾ ਰਹੀਆਂ ਨੇ, ਹਰ ਰੋਜ਼ ਪੰਜਾਬ 'ਚ ਕਿੰਨੇ ਲੋਕ ਮਰ ਜਾਂਦੇ ਨੇ ਐਕਸੀਡੈਂਟਾਂ ਦੇ ਨਾਲ। ਕਦੀ ਕਿਸੇ ਪਖੰਡੀ ਨੇ, ਕਿਸੇ ਤਾਂਤਰਿਕ ਨੇ, ਕਿਸੇ ਗੈਬੀ ਸ਼ਕਤੀਆਂ ਦੇ ਦਾਅਵਾ ਕਰਨ ਵਾਲੇ ਨੇ ਦੱਸਿਆ ਕਿ ਅੱਜ ਫਲਾਨੀ ਸੜਕ ਦੇ ਉੱਪਰ ਐਕਸੀਡੈਂਟ ਹੋ ਜਾਵੇਗਾ, ਅੱਜ ਫਲਾਨੀ ਸੜਕ ਦੇ ਉੱਪਰ ਕੋਈ ਵੱਡੀ ਘਟਨਾ ਹੋ ਜਾਵੇਗੀ? ਤੁਸੀਂ ਕਦੀ ਕਿਸੇ ਕੋਲ, ਪਖੰਡੀ ਕੋਲੋਂ ਇਹ ਗੱਲ ਨਹੀਂ ਸੁਣੀ ਹੋਵੇਗੀ। ਕਾਰਨ ਕੀ ਹੈ ਕਿ ਉਹਨਾਂ ਨੂੰ ਪਤਾ ਸਾਡੇ ਪੱਲੇ ਤੇ ਹੈ ਨਹੀਂ ਕੁਝ ਵੀ, ਅਸੀਂ ਦੱਸ ਨਹੀਂ ਸਕਦੇ। ਪਰ ਸੂਝਵਾਨ ਸੱਜਣ ਚਾਹੁੰਦੇ ਨੇ ਕਿ ਜੇ ਇਹਨਾਂ ਕੋਲ ਹੁੰਦਾ ਕੁਝ ਇਸ ਤਰ੍ਹਾਂ ਦਾ ਹੋਵੇ, ਕਿਉਂਕਿ ਕਈ ਵਾਰਾਂ ਐਕਸੀਡੈਂਟ ਦੇ ਨਾਲ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਵਾ ਮੌਤ ਦੇ ਘਰ ਘਾਟ ਉਤਰ ਜਾਂਦਾ ਆ, ਪੂਰੇ ਦਾ ਪੂਰਾ ਪਰਿਵਾਰ ਜਿਹੜਾ ਉਹ ਨਸ਼ਟ ਹੋ ਜਾਂਦਾ ਆ ਤੇ ਹੱਸਦਾ ਵਸਦਾ ਪਰਿਵਾਰ ਮਿੰਟਾਂ 'ਚ ਖਤਮ ਹੋ ਜਾਂਦਾ। ਜੇਕਰ ਇਹਨਾਂ ਕੋਲ ਕੋਈ ਗੈਬੀ ਸ਼ਕਤੀਆਂ ਹਨ ਤਾਂ ਇਹਨਾਂ ਨੂੰ ਦੱਸਣਾ ਚਾਹੀਦਾ ਕਿ ਫਲਾਨੀ ਗੱਡੀ ਦਾ ਅੱਜ ਇੰਨੇ ਵਜੇ ਐਕਸੀਡੈਂਟ ਹੋ ਸਕਦਾ, ਆਹ ਬੰਦਿਆਂ ਨੂੰ ਇੰਝ ਹੋ ਸਕਦਾ, ਤਾਂ ਕਿ ਸਰਕਾਰ ਨੂੰ ਜਾਂ ਸਾਡੇ ਸੂਝਵਾਨ ਲੋਕ ਇਹੋ ਜਿਹੇ ਲੋਕਾਂ ਨੂੰ ਜਿੱਥੇ ਟੋਲ ਪਲਾਜ਼ਾ ਭਰਦੇ ਉੱਥੇ ਇਹਨਾਂ ਨੂੰ ਬਿਠਾ ਲੈਣ ਕਿ ਭਾਈ ਤੂੰ ਦੱਸ ਵੀ ਕਿਹੜੀ ਗੱਡੀ ਦਾ ਐਕਸੀਡੈਂਟ ਹੋਣਾ, ਕਿਹੜੀ ਨਹੀਂ ਹੋਣਾ, ਤੇ ਤਾਂ ਕਿ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਣ। ਪਰ ਤੁਸੀਂ ਸੱਚ ਜਾਣਦੇ ਹੋ ਕਿ ਇੰਜ ਹੋਣਾ ਨਹੀਂ, ਇੰਜ ਹੋ ਨਹੀਂ ਸਕਦਾ। ਇਹ ਇੱਕ ਪਖੰਡੀ ਲੋਕਾਂ ਦੀ ਇੱਕ ਵੱਡੀ ਚਾਲ ਆ। ਸਾਡੇ ਲੋਕ ਹੁਣ ਕਾਫੀ ਜਾਗਰੂਕ ਹੋ ਰਹੇ ਨੇ, ਕਾਫੀ ਸੂਝਵਾਨ ਭੈਣ ਭਰਾ ਜਿਹੜੇ ਨੇ ਇਸ ਵਿਸ਼ੇ ਤੇ ਆਏ ਨੇ ਕਿ ਹਾਂ, ਇਹ ਲੋਕ ਪਖੰਡੀ ਨੇ, ਲੁੱਟਦੇ ਨੇ, ਵਹਿਮ ਭਰਮ ਫੈਲਾਉਂਦੇ ਨੇ, ਲੋਕਾਂ ਦਾ ਸ਼ੋਸ਼ਣ ਕਰਦੇ ਨੇ। ਕਹਿਣ ਤੋਂ ਭਾਵ ਕੀ ਹੈ ਕਿ ਇਹਨਾਂ ਲੋਕਾਂ ਤੋਂ ਸਾਨੂੰ ਬਚਣਾ ਚਾਹੀਦਾ ਆ। ਇਹ ਲੋਕ ਸਾਡੇ ਸਮਾਜ ਲਈ ਕਲੰਕ ਨੇ ਤੇ ਆਪਣੇ ਧੀਆਂ ਪੁੱਤਾਂ ਨੂੰ ਸਾਨੂੰ ਮਾਡਰਨ ਬਣਾਉਣਾ ਚਾਹੀਦਾ, ਉਹਨਾਂ ਨੂੰ ਨਵੀਂ ਸੋਚ ਦੇ ਹਾਣੀ ਬਣਾਉਣਾ ਚਾਹੀਦਾ ਤਾਂ ਕਿ ਉਹਨਾਂ ਦੇ ਵਿੱਚ ਇੱਕ ਚੰਗੀ ਸੋਚ ਵੱਧ ਸਕੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।